ਇੰਟਕ ਯੂਨੀਅਨ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ ਵੱਲੋਂ ਆਪਣੇ ਯੂਨੀਅਨ ਦੇ ਸਾਰੇ ਮੈਂਬਰਾਂ ਦੇ ਨਾਲ ਅੱਜ ਅੰਮ੍ਰਿਤਸਰ ਨਗਰ ਨਿਗਮ ਦੇ ਨਵ ਨਿਯੁਕਤ ਕਮਿਸ਼ਨਰ ਸ਼੍ਰੀ ਬਿਕਰਮਜੀਤ ਸਿੰਘ ਸ਼ੇਰਗਿੱਲ ਜੀ ਦਾ ਯੂਨੀਅਨ ਵੱਲੋਂ ਸਵਾਗਤ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਯੂਨੀਅਨ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਨੇ ਸ਼੍ਰੀ ਸ਼ੇਰਗਿੱਲ ਜੀ ਨੂੰ ਫੁੱਲਾਂ ਦੇ ਗੁਲਦਸਤਾ ਅਤੇ ਸਨਮਾਨ ਚਿੰਨ੍ਹ ਭੇਟ ਕਰਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ। ਯੂਨੀਅਨ ਮੈਂਬਰਾਂ ਨੇ ਭਰੋਸਾ ਜਤਾਇਆ ਕਿ ਉਹ ਨਗਰ ਨਿਗਮ ਪ੍ਰਸ਼ਾਸਨ ਨਾਲ ਮਿਲ ਕੇ ਸ਼ਹਿਰ ਦੀ ਸਾਫ਼ ਸਫਾਈ, ਸੁੰਦਰਤਾ ਵਿੱਚ ਆਪਣਾ ਯੋਗਦਾਨ ਪਾਉਣਗੇ। ਇੰਟਕ ਯੂਨੀਅਨ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ, ਵਿਜੇ ਕੁਮਾਰ, ਗੋਪੀ, ਰਾਜਨ, ਰਜੇਸ਼ ਕੁਮਾਰ, ਵਿਸ਼ਾਲ, ਸੁਖਦੀਪ ਸਿੰਘ, ਨਰੇਸ਼ ਕੁਮਾਰ, ਕ੍ਰਿਸ਼ਨ ਪ੍ਰਤਾਪ ਆਦਿ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਕੇ ਅੱਜ ਨਵੇਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸੁਰਿੰਦਰ ਸ਼ਰਮਾ, ਇੰਟਕ ਯੂਨੀਅਨ ਪ੍ਰੈਜ਼ੀਡੈਂਟ, ਮੇਰੇ ਨਾਲ ਪੈਨਸ਼ਨਰ ਯੂਨੀਅਨ ਤੋਂ ਸੁਰਿੰਦਰ ਜੀ, ਵਿਜੇ ਜੀ, ਜੋਨੀ ਜੀ, ਸੀਵਰੇਜ ਇੰਪਲਾਈ ਯੂਨੀਅਨ ਤੋਂ ਸਫਾਈ ਸੇਵਕ ਦੇ ਗੋਪੀ ਜੀ, ਨੀਟੂ ਜੀ, ਮੇਰੇ ਸਮੂਹ ਸਾਥੀ ਜਿਹੜੇ ਆ, ਜਿਹੜੇ ਕਿ ਮੇਰੇ ਨਾਲ ਹਰ ਵੇਲੇ ਮੋਢੇ ਤੋਂ ਮੋਢਾ ਲਾ ਕੇ ਰੱਖਦੇ ਨੇ। ਅੱਜ ਜਿਹੜੇ ਨਵ ਨਿਯੁਕਤ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨਵੇਂ ਆਏ ਨੇ, ਸਰਦਾਰ ਬਿਕਰਮਜੀਤ ਸਿੰਘ ਜੀ ਸ਼ੇਰਗਿੱਲ, ਜਿਨ੍ਹਾਂ ਨਾਲ ਮੁਲਾਕਾਤ ਕੀਤੀ ਗਈ ਤੇ ਬੜੀ ਇੱਕ ਪੋਜ਼ਿਟਿਵ ਵਾਈਬਸ ਜਿਹੜੀ ਆਪਾਂ ਕਹਿ ਸਕਦੇ ਹਾਂ ਉਹ ਫੀਲ ਹੋਈ ਆ ਕਿ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਤੁਸੀਂ ਮੇਰਾ ਪਰਿਵਾਰ ਹੋ। ਜਦੋਂ ਇੱਕ ਸਾਡੇ, ਦੇਖੋ, ਸਾਡੇ ਮਾਈ ਬਾਪ ਨੇ ਕਮਿਸ਼ਨਰ ਸਾਹਿਬ ਜਿਹੜੇ ਆ, ਉਹ ਸਾਡੇ ਮਾਈ ਬਾਪ ਨੇ ਸ਼ਹਿਰ ਦੇ, ਤੇ ਜਦੋਂ ਉਹ ਕਹਿ ਰਹੇ ਆ ਕਿ ਤੁਸੀਂ ਮੇਰੇ ਬਾਂਹ ਦਾ ਪਰਿਵਾਰ ਦਾ ਹਿੱਸਾ ਜੇ, ਕੋਈ ਮੁਸ਼ਕਲ ਆਉਂਦੀ ਆ, ਕੋਈ ਦਿੱਕਤ ਆਉਂਦੀ ਆ, ਮੇਰੇ ਨਾਲ ਅੜ ਕੇ ਬੈਠ ਕੇ ਮੀਟਿੰਗ ਕਰੋ, ਉਹਦਾ ਜਿਹੜਾ ਜਲਦ ਤੋਂ ਜਲਦ ਸੋਲੂਸ਼ਨ ਕੀਤਾ ਜਾਏਗਾ। ਕਾਫੀ ਮੁਸ਼ਕਲਾਂ ਤਾਂ ਆਲਰੇਡੀ ਹੈਗੀਆਂ ਹੀ ਆ ਮੁਲਾਜ਼ਮਾਂ ਨੂੰ, ਜਿਹਦੇ ਨਾਲ ਅਸੀਂ ਕਾਫੀ ਸਮੇਂ ਤੋਂ ਲੜਦੇ ਆ ਰਹੇ ਹਾਂ। ਸਭ ਤੋਂ ਮੇਨ ਜਿਹੜੀ ਅਹਿਮ ਜਿਹੜੀ ਮੁਸ਼ਕਲ ਆ ਰਹੀ ਆ, ਅੱਜ ਦੇਖੋ 26 ਤਰੀਕ ਆ, ਤਨਖਾਹ ਦਾ ਕੋਈ ਅਤਾ ਪਤਾ ਨਹੀਂ ਆ। ਜਦੋਂ ਪੁੱਛਣ ਜਾਈਦਾ ਆ ਸਾਡੇ ਆਫੀਸਰ ਸਾਹਿਬਾਨ, ਸਾਡੇ ਕੋਲ ਪੈਸੇ ਨਹੀਂ ਆਏ ਜੀ, GST ਨਹੀਂ ਆਈ। ਦੇਖੋ, ਜਿਹੜਾ ਮੁਲਾਜ਼ਮ ਵਰਗ ਹੈਂਡ ਟੂ ਮਾਊਥ ਆ, ਜਿਹਦੇ ਬੈਂਕਾਂ ਦੇ ਵਿੱਚ ਲੋਨ ਚੱਲ ਰਹੇ ਨੇ, ਮੇਰੀਆਂ ਕਿਸ਼ਤਾਂ ਜਾ ਰਹੀਆਂ ਨੇ, ਜਦੋਂ ਬੈਂਕ ਦੀ ਇੱਕ ਕਿਸ਼ਤ ਟੁੱਟ ਜਾਂਦੀ ਆ ਤਾਂ ਉਹ ਸਿਬਲ ਰੇਜ਼ ਹੋ ਜਾਂਦਾ, ਉਹ ਇਨ ਫਿਊਚਰ ਲੋਨ ਨਹੀਂ ਮਿਲਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਕਾਫੀ ਮੁਸ਼ਕਲਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਕਮਿਸ਼ਨਰ ਸਾਹਿਬ ਨਾਲ ਬੈਠ ਕੇ ਡਿਸਕਸ ਕਰਕੇ ਉਹਦਾ ਹੱਲ ਕਰਵਾਇਆ ਜਾਏਗਾ। ਤੇ ਫਿਰ ਆਸ ਕਰਦਾ ਆ ਕਿ ਜਿਸ ਤਰ੍ਹਾਂ ਦੀ ਪੋਜ਼ਿਟਿਵ ਵਾਈਬਸ ਉਹਨਾਂ ਨਾਲ ਮਿਲ ਕੇ ਲੱਗੀ ਆ, ਕਿ ਮੈਨੂੰ ਲੱਗਦਾ ਆ ਵੀ ਮੁਲਾਜ਼ਮਾਂ ਦਾ ਕੋਈ ਨਾ ਕੋਈ ਜਿਹੜਾ ਸੁਧਾਰ ਜ਼ਰੂਰ ਹੋਏਗਾ ਜੀ।
ਅੱਜ ਮੁਲਾਜ਼ਮਾਂ ਨੂੰ ਪਰਿਵਾਰਿਕ ਰੂਪ ਤੇ ਮਿਲ ਕੇ ਇੱਕ ਸ਼ਪਥ ਗ੍ਰਹਿਣ ਵੀ ਕੀਤੀ ਗਈ।
ਹਾਂਜੀ, ਸਭ ਤੋਂ ਵੱਡੀ ਚੀਜ਼ ਦੇਖੋ, ਇੱਕ ਕੁਐਸਚਨ ਪੁੱਛਿਆ ਗਿਆ ਕਿ ਕੂੜੇ ਤੋਂ ਸ਼ਹਿਰ ਵਾਸੀਆਂ ਨੂੰ ਵਾਕਿਆ ਹੀ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਘਰ ਤੋਂ ਸ਼ੁਰੂਆਤ ਕਰੀਏ। ਉਹਨਾਂ ਦੀ ਗੱਲ ਕਮਿਸ਼ਨਰ ਸਾਹਿਬ ਦੀ ਬਿਲਕੁਲ ਸਹੀ ਹੈ ਵੀ ਜਦੋਂ ਅਸੀਂ ਆਪਣੇ ਘਰ ਦਾ ਕੂੜਾ ਜਿਹੜਾ ਆ ਉਹਨੂੰ ਸਿਸਟਮੈਟਿਕਲੀ ਤਰੀਕੇ ਨਾਲ ਡਿਸਟਰੋਏ ਕਰਾਂਗੇ ਜਾਂ ਕਿਤੇ ਸਹੀ ਜਗ੍ਹਾ 'ਤੇ ਪਹੁੰਚਾਵਾਂਗੇ ਤੇ ਨੈਚੁਰਲੀ ਗੱਲ ਆ ਸ਼ਹਿਰ ਵੀ ਸਾਫ਼ ਹੋਏਗਾ। ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ, ਸਭ ਤੋਂ ਜ਼ਿਆਦਾ ਜਿਹੜੀ ਇੱਕ ਇਨਕਰੋਚਮੈਂਟ ਦਾ ਤੁਸੀਂ ਹਾਲਾਤ ਦੇਖੋ ਸ਼ਹਿਰ ਦੇ, ਇਨਕਰੋਚਮੈਂਟ ਦੀ ਭਰਮਾਰ ਹੈ, ਜਿਹੜਾ ਕੂੜਾ ਕਰਕਟ ਆ ਉਹ ਵਾਕਈ ਗੱਲ ਸਹੀ ਆ ਵੀ ਲਿਫਾਫੇ ਐਕਟਿਵਾ 'ਤੇ ਲੈ ਜਾਂਦੇ ਨੇ ਅਤੇ ਜਾ ਕੇ ਸੜਕ ਦੇ ਕਿਨਾਰੇ ਕਿਤੇ ਸੁੱਟ ਦਿੰਦੇ ਨੇ। ਇਹ ਚੀਜ਼ ਨਾ ਕੀਤੀ ਜਾਵੇ। ਸਾਡਾ ਸ਼ਹਿਰ ਆ, ਸਾਡਾ ਘਰ ਆ ਅਤੇ ਇਹਨੂੰ ਸਾਫ਼ ਸੁਥਰਾ ਬਣਾਏ ਰੱਖੀਏ। ਇਹ ਸਾਨੂੰ ਸਾਰਿਆਂ ਨੂੰ ਸ਼ਪਥ ਲੈਣੀ ਚਾਹੀਦੀ ਹੈ। ਧੰਨਵਾਦ ਜੀ।
ਸਰ, ਗੁਰੂ ਨਗਰੀ ਦਾ ਮੌਕਾ ਮਿਲਿਆ ਫਿਰ ਕਾਰਪੋਰੇਸ਼ਨ, ਕੀ ਕਹਿਣਾ ਚਾਹੋਗੇ ਸਰ?
ਜੀ। ਪਹਿਲਾਂ ਤਾਂ ਧੰਨਵਾਦੀ ਹਾਂ ਜੀ ਕਿ ਇਹੋ ਜਿਹੇ ਪਾਵਨ ਸ਼ਹਿਰ 'ਚ ਆ ਕੇ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਇੰਟਕ ਯੂਨੀਅਨ ਦੇ ਅੱਜ ਸ਼ਰਮਾ ਜੀ ਆਏ ਨੇ ਅਤੇ ਹੋਰ ਮੈਂਬਰ ਸਾਹਿਬਾਨ ਆਏ ਨੇ। ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ੍ਹ ਸ਼ਾਮ ਤੋਂ ਬਾਰਿਸ਼ ਪੈ ਰਹੀ ਹੈ ਅਤੇ ਇਹ ਸਾਡੇ ਸਾਥੀ ਨੇ ਜਿਹੜੇ ਕਰਮਚਾਰੀ ਸਾਰੇ, ਇਹਨਾਂ ਦੇ ਸਦਕੇ ਹੀ ਅੱਜ ਇਹ ਮੈਂ ਦੇਖ ਰਿਹਾ ਸੀਗਾ ਸਵੇਰੇ 6 ਵਜੇ ਦੇ ਤਕਰੀਬਨ ਮੇਰੇ ਨਾਲ ਕੰਟੈਕਟ 'ਚ ਨੇ ਕਈ ਸਾਰੇ, ਤਾਂ 6 ਵਜੇ ਦੇ ਹੀ ਲੱਗੇ ਹੋਏ ਆ ਬਹੁਤ ਸਾਰੇ ਕਰਮਚਾਰੀ ਸਾਡੇ ਸਫਾਈ ਕਰਨ। ਮੈਨੂੰ ਆਸ ਹੈ ਕਿ ਇਸ ਤਰ੍ਹਾਂ ਹੀ ਇਹਨਾਂ ਦਾ ਸਹਿਯੋਗ ਮਿਲਦਾ ਰਹੇਗਾ ਅਤੇ ਅਸੀਂ ਸ਼ਹਿਰ 'ਚ ਕੁਛ ਚੰਗਾ ਕਰ ਪਾਵਾਂਗੇ। ਪੰਜਾਬ ਦਾ ਸਭ ਤੋਂ ਮੁੱਢਲਾ ਸ਼ਹਿਰ ਹੈ ਜਿੱਥੇ ਮੈਂ ਕਹੂੰਗਾ ਪੰਜਾਬ ਦਾ ਵੀ ਕਿਉਂ ਜੀ, ਜੇ ਦੇਖਿਆ ਜਾਵੇ ਤਾਂ ਇਸ ਦੇਸ਼ ਦੇ ਵਿੱਚ ਅੰਮ੍ਰਿਤਸਰ ਦਾ ਬਹੁਤ ਆਪਣੀ ਇੱਕ ਤਵੱਜੋ ਹੈ ਇਸ ਸ਼ਹਿਰ ਦੀ।
ਆਲ ਵਰਲਡ ਫੇਮਸ।
ਸੋ ਕੋਸ਼ਿਸ਼ ਹੋਏਗੀ ਕਿ ਕਾਰਪੋਰੇਸ਼ਨ ਵੱਲੋਂ ਕਿਸੇ ਤਰ੍ਹਾਂ ਦੀ ਕਿਸੇ ਇਸ ਸ਼ਹਿਰ ਦੀ ਸਾਫ਼ ਸਫਾਈ 'ਚ ਜਾਂ ਹੋਰ ਕਾਰਜ 'ਚ ਕੋਈ ਕਮੀ ਨਾ ਛੱਡੀ ਜਾਵੇ। Thank you.
Sir, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਸ਼ਹਿਰ ਵਾਸੀ ਕਈ ਲੋਕ ਇਹੋ ਜਿਹੇ ਜਿਹੜੇ ਕੂੜਾ ਆਪ ਹੀ ਬਾਹਰ ਸੁੱਟ ਦਿੰਦੇ ਆ, ਉਹਨਾਂ ਨੂੰ ਇੱਕ ਅਪੀਲ ਕਰ ਦਿਓ।
ਦੇਖੋ, ਇਹ ਚੰਗਾ ਕੀਤਾ ਤੁਸੀਂ ਯਾਦ ਕਰਾਤਾ। ਪਹਿਲਾਂ ਤਾਂ ਜਿੰਨੇ ਮੇਰੇ ਸਾਥੀ ਇੱਥੇ ਨੇ, ਇਹਨਾਂ ਤੋਂ ਪਹਿਲਾਂ ਉਹ ਲਈਏ ਕਿ ਸ਼ਪਥ ਲਈਏ ਕਿ ਤੁਸੀਂ ਆਪ ਤੁਹਾਡੇ ਵੀ ਘਰ ਘਰ ਨੇ ਸਾਰਿਆਂ ਦੇ, ਮੇਰਾ ਵੀ ਹੈ, ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਫਰਜ਼ ਹੈ ਜੀ ਤੁਹਾਡਾ।
ਸੋ ਆਪਾਂ ਸਾਰੇ ਪਹਿਲਾਂ ਤਾਂ ਆਪ ਪ੍ਰਣ ਕਰੀਏ ਵੀ ਸਾਡੇ ਘਰ ਦਾ ਕੂੜਾ ਬਾਹਰ ਨਹੀਂ ਗਿਰੇਗਾ।
ਬਿਲਕੁਲ ਜੀ, ਠੀਕ ਹੈ ਸਰ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਚਲੋ, ਇਹੀ ਮੈਸੇਜ ਮੈਂ ਚਾਹੂੰਗਾ ਕਿ ਸ਼ਹਿਰ ਦੇ ਹਰੇਕ ਬਸ਼ਿੰਦੇ, ਹਰੇਕ ਸਿਟੀਜ਼ਨ ਨੂੰ ਜਾਵੇ। ਆਪਾਂ ਆਪਣਾ ਘਰ ਸਾਰਾ ਸਾਫ਼ ਕਰਕੇ ਸੜਕ ਦੇ ਉੱਤੇ, ਘਰ ਦੇ ਬਾਹਰ ਜਾਂ ਕਿਸੇ ਖੰਭੇ ਦੇ ਨਾਲ ਜਾ ਕੇ ਆਪਾਂ ਕੂੜਾ
ਫਿਰ ਹੀ ਅੱਗੇ ਵਧੇ।
ਗੇਰ ਦਿੰਦੇ ਹਾਂ। ਘਰ ਤਾਂ ਸਾਫ਼ ਹੋ ਗਿਆ ਪਰ ਦੇਸ਼ ਗੰਦਾ ਹੋ ਗਿਆ, ਸ਼ਹਿਰ ਗੰਦਾ ਹੋ ਗਿਆ ਸਾਡਾ। ਸੋ ਕੋਸ਼ਿਸ਼ ਕਰੀਏ ਕਿ ਪਹਿਲਾਂ ਸੈਗਰੀਗੇਸ਼ਨ ਜਿਹੜੀ ਹੈ, ਗਿੱਲਾ, ਅੱਜ ਕੱਲ੍ਹ ਤਾਂ ਬਹੁਤ ਸਾਲਾਂ ਤੋਂ ਇਹ ਹੈ ਕਿ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਕਰਨ ਦੀ। ਸੋ ਸੁੱਕਾ ਕੂੜਾ ਅਤੇ ਗਿੱਲਾ ਕੂੜਾ ਪਹਿਲਾਂ ਅਲੱਗ ਕਰੀਏ, ਉਸ ਤੋਂ ਬਾਅਦ ਉਹਨੂੰ ਬਾਹਰ ਨਾ ਸਿੱਟੀਏ। ਕਰਮਚਾਰੀ ਕੋਈ ਨਾ ਕੋਈ ਸਾਡੀ ਜ਼ਿੰਮੇਵਾਰੀ ਹੈ ਜਿਹੜੀ ਨੈਤਿਕ ਬੇਸਿਕ ਜ਼ਿੰਮੇਵਾਰੀ ਇਹ ਹੈ, ਬੁਨਿਆਦੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਕਿ ਗਾਰਬੇਜ ਕਲੈਕਸ਼ਨ ਦੀ। ਸੋ ਕਾਰਪੋਰੇਸ਼ਨ ਨੂੰ ਮੌਕਾ ਦਿੱਤਾ ਜਾਵੇ ਉਹ ਸੈਗਰੀਗੇਟਿਡ ਕੂੜਾ ਚੱਕਣ ਦਾ, ਸ਼ਹਿਰ ਨੂੰ ਨਾ ਗੰਦਾ ਕੀਤਾ ਜਾਵੇ, ਇੰਨੀ ਕੁ ਮੈਂ ਬੇਨਤੀ ਕਰੂੰਗਾ ਜੀ।
ਠੀਕ ਹੈ।